ਸ਼ੂਗਰ ਹੋ ਜਾਣਾ ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਤੱਕ, ਕਿਸੇ ਵੀ ਉਮਰ ਦੇ ਇਨਸਾਨ ਨੂੰ, ਚਾਹੇ ਤੁਹਾਡੀ ਗੋਲੀ ਚੱਲਦੀ ਹੈ ਸਵੇਰੇ ਸ਼ਾਮ ਦੀ ਸ਼ੂਗਰ ਦੀ ਜਾਂ ਫਿਰ ਤੁਹਾਨੂੰ ਇਨਸੂਲਿਨ ਦਾ ਇੰਜੈਕਸ਼ਨ ਲੱਗਦਾ ਸ਼ਾਮ ਸਵੇਰੇ। ਜਿਹੜਾ ਮੈਂ ਤੁਹਾਡਾ ਨੁਸਖਾ ਸਾਂਝਾ ਕਰਨ ਲੱਗਾ ਵਾਂ, ਨਿੱਜੀ ਤੌਰ ਤੇ ਕਰਨ ਲੱਗਾ ਵਾਂ, ਇਹਦਾ ਰਿਜ਼ਲਟ ਤੁਹਾਨੂੰ ਬਿਲਕੁਲ 100% ਮਿਲੇਗਾ। ਤੁਸੀਂ ਇਸ ਨੂੰ ਵਰਤਣਾ ਕਿਵੇਂ ਹੈ? ਤੁਹਾਡੀ ਅਗਰ ਕਿਸੇ ਵੀ ਕਿਸਮ ਦੀ ਸ਼ੂਗਰ ਦੀ ਦਵਾਈ ਗੋਲੀ ਚੱਲਦੀ ਹੈ ਸ਼ਾਮ ਸਵੇਰ ਦੀ ਜਾਂ ਇਨਸੂਲਿਨ ਦਾ ਇੰਜੈਕਸ਼ਨ ਲੱਗਦਾ ਹੈ, ਉਹ ਤੁਸੀਂ ਲੈਂਦੇ ਰਹੋ। ਤੁਸੀਂ ਇਸ ਨੂੰ ਪਹਿਲਾਂ ਵਰਤਣਾ ਸ਼ੁਰੂ ਕਰੋ, ਉਸ ਤੋਂ ਬਾਅਦ ਕਿਵੇਂ ਤੁਸੀਂ ਡੋਜ਼ ਘਟਾਉਣੀ ਹੈ ਉਹ ਆਪਾਂ ਗੱਲ ਕਰਦੇ ਹਾਂ। ਪਹਿਲਾਂ ਜਿਹੜੇ ਮੇਰੇ ਵੀਰਾਂ ਨੂੰ ਗੋਲੀ ਚੱਲਦੀ ਹੈ, ਉਹਨਾਂ ਨੇ ਅਲੱਗ ਤਰੀਕੇ ਨਾਲ ਇਸ ਨੂੰ ਲੈਣਾ, ਜਿਨ੍ਹਾਂ ਨੂੰ ਇਨਸੂਲਿਨ ਦਾ ਇੰਜੈਕਸ਼ਨ ਲੱਗਦਾ ਉਹਨਾਂ ਨੇ ਅਲੱਗ ਤਰੀਕੇ ਨਾਲ ਲੈਣਾ। ਜਿਨ੍ਹਾਂ ਦੀ ਗੋਲੀ ਚੱਲਦੀ ਹੈ ਪਹਿਲਾਂ ਉਹਨਾਂ ਦਾ ਗੱਲ ਕਰ ਲੈਂਦੇ ਹਾਂ। ਤੁਸੀਂ ਇੱਕ ਗਲਾਸ ਕੱਚ ਦਾ ਪਾਣੀ ਦਾ ਲੈ ਲਓ, ਇੱਕ ਗਲਾਸ ਪਾਣੀ ਲੈ ਲਓ ਕੱਚ ਦੇ ਗਲਾਸ 'ਚ। ਉਹਦੇ ਅੰਦਰ ਤੁਸੀਂ ਦੋ ਹਰੀਆਂ ਮਿਰਚਾਂ ਦੇਖ ਲਓ ਵੀ ਹਰੀਆਂ ਮਿਰਚਾਂ ਜ਼ਰੂਰਤ ਤੋਂ ਜ਼ਿਆਦਾ ਕੌੜੀਆਂ ਨਾ ਹੋਣ, ਨਾਰਮਲ ਕੌੜੀ ਮਿਰਚ ਲੈਣੀ ਹੈ। ਦੋ ਮਿਰਚਾਂ ਤੁਸੀਂ ਗਲਾਸ ਦੇ ਵਿੱਚ ਕੱਟ ਦਿਓ, ਇੱਕ ਨਿੰਬੂ ਕੱਟ ਦਿਓ ਬਰੀਕ ਬਰੀਕ ਟੋਟੇ ਕਰਕੇ ਇਹਦੇ। ਇਸ ਨੂੰ ਪਾਣੀ ਦੇ ਵਿੱਚ ਕੱਟ ਕੇ ਢੱਕ ਦਿਓ, ਸਾਰੀ ਰਾਤ ਪਿਆ ਰਹਿਣ ਦਿਓ। ਸਵੇਰੇ ਉੱਠੋ, ਸਵੇਰੇ ਉੱਠ ਕੇ ਖਾਲੀ ਪੇਟ ਤੁਸੀਂ ਇਸ ਪਾਣੀ ਨੂੰ ਪੁਣ ਕੇ ਪੀਣਾ। 55 50 55 ਮਿੰਟ ਤੁਸੀਂ ਕਿਸੇ ਵੀ ਚੀਜ਼ ਦਾ ਸੇਵਨ ਨਹੀਂ ਕਰਨਾ ਜੀ। ਤੇ ਇਹ ਤੁਸੀਂ ਹਰ ਰੋਜ਼ ਸਵੇਰੇ ਪੀਣਾ ਇਸ ਨੂੰ ਖਾਲੀ ਪੇਟ ਬਣਾ ਕੇ, ਜਿਨ੍ਹਾਂ ਦੀ ਗੋਲੀ ਚੱਲਦੀ ਹੈ। ਹੁਣ ਜਿਨ੍ਹਾਂ ਨੂੰ ਇਨਸੂਲਿਨ ਦਾ ਇੰਜੈਕਸ਼ਨ ਲੱਗਦਾ, ਉਹਨਾਂ ਨੇ ਕੀ ਕਰਨਾ? ਸੇਮ ਤੁਸੀਂ ਦੋ ਹਰੀਆਂ ਮਿਰਚਾਂ ਲੈਣੀਆਂ ਨੇ, ਇੱਕ ਨਿੰਬੂ ਲੈਣਾ, ਕੱਚ ਦਾ ਗਲਾਸ ਪਾਣੀ ਦਾ ਲੈ ਲੈਣਾ। ਦੋ ਮਿਰਚਾਂ ਕੱਟ ਦਿਓ ਜੀ, ਮੈਂ ਫਿਰ ਗੱਲ ਕਰਾਂ, ਜ਼ਿਆਦਾ ਕੌੜੀ ਮਿਰਚ ਨਹੀਂ ਲੈਣੀ। ਤੇ ਇੱਕ ਨਿੰਬੂ ਕੱਟ ਦਿਓ ਬਰੀਕ ਬਰੀਕ। ਇਹਦੇ ਵਿੱਚ ਤੁਸੀਂ ਇੱਕ ਭਿੰਡੀ, ਜਿਨ੍ਹਾਂ ਨੂੰ ਇਨਸੂਲਿਨ ਦਾ ਇੰਜੈਕਸ਼ਨ ਲੱਗਦਾ, ਇੱਕ ਭਿੰਡੀ ਤੁਸੀਂ ਇਹਦੇ ਵਿੱਚ ਜ਼ਰੂਰ ਕੱਟਣੀ ਹੈ, ਠੀਕ ਹੈ ਜੀ। ਕੱਟ ਕੇ ਇਸ ਪਾਣੀ ਨੂੰ ਢੱਕ ਦਿਓ, ਸਾਰੀ ਰਾਤ ਪਿਆ ਰਹਿਣ ਦਿਓ। ਸਵੇਰੇ ਉੱਠੋ, ਪੁਣ ਕੇ ਖਾਲੀ ਪੇਟ ਇਸ ਨੂੰ ਤੁਸੀਂ ਪੀਣਾ। ਤੁਸੀਂ ਪੌਣੇ ਘੰਟੇ ਤੱਕ, ਘੰਟੇ ਤੱਕ ਕਿਸੇ ਵੀ ਚੀਜ਼ ਦਾ ਸੇਵਨ ਨਾ ਕਰੋ। ਉਸ ਤੋਂ ਬਾਅਦ ਤੁਸੀਂ ਜਿਹੜਾ ਖਾਣਾ ਖਾਣਾ ਖਾ ਸਕਦੇ ਹੋ। ਤੁਸੀਂ ਲਗਭਗ ਇੱਕ ਮਹੀਨੇ ਬਾਅਦ ਅਗਰ ਤੁਹਾਡਾ ਸਵੇਰੇ ਸ਼ਾਮ ਦਾ ਇਨਸੂਲਿਨ ਚੱਲਦਾ ਤਾਂ ਤੁਸੀਂ ਉਹਨੂੰ ਇੱਕ ਟਾਈਮ ਕਰ ਦਿਓ, ਤੁਹਾਨੂੰ ਇਹਦਾ 100% ਕੁਛ ਹੀ ਦਿਨਾਂ ਦੇ ਅੰਦਰ ਤੁਹਾਨੂੰ ਆਪਣੇ ਸਰੀਰ ਨੂੰ ਤੁਹਾਡੇ ਨੂੰ ਪਤਾ ਲੱਗ ਜਾਏਗਾ, ਫਰਕ ਨਜ਼ਰ ਆਏਗਾ। ਤੇ ਜਿਨ੍ਹਾਂ ਦੀ ਗੋਲੀ ਚੱਲਦੀ ਹੈ ਉਹਨਾਂ ਨੇ ਵੀ ਘੱਟੋ ਘੱਟ 20-25 ਦਿਨ ਬਾਅਦ ਆਪਣੀ ਗੋਲੀ ਘਟਾਉਣੀ ਹੈ। ਇਸ ਜਿਹੜਾ ਨੁਸਖੇ ਨੂੰ ਤੁਸੀਂ ਲਗਾਤਾਰ ਕਰਦੇ ਰਹੋ। ਮੈਂ ਫਿਰ ਗੱਲ ਕਰਾਂ, ਮੈਂ ਤੁਹਾਡੇ ਨਾਲ ਨਿੱਜੀ ਤੌਰ ਤੇ ਸਾਂਝਾ ਕਰ ਰਿਹਾ ਔਰ ਇਹਦਾ ਤੁਹਾਨੂੰ ਫਰਕ 100% ਨਜ਼ਰ ਆਏਗਾ। ਸਵੇਰੇ ਤੁਸੀਂ ਨੰਗੇ ਪੈਰੀ ਘਾਹ ਦੇ ਉੱਪਰ ਜ਼ਰੂਰ ਚੱਲੋ, ਜਿਨ੍ਹਾਂ ਨੂੰ ਇਹ ਸਮੱਸਿਆ, ਨੰਗੇ ਪੈਰੀ ਸੈਰ ਕਰੋ, ਚਾਹੇ ਸਵੇਰੇ ਜਾਂਦੇ ਹੋ ਚਾਹੇ ਸ਼ਾਮੀ ਜਾਂਦੇ, ਨੰਗੇ ਪੈਰੀ ਸੈਰ ਕਰੋ, ਨੰਗੇ ਪੈਰੀ ਤਰੇਲ ਦੇ ਉੱਪਰ ਚੱਲੋ। ਤੇ ਕੋਸ਼ਿਸ਼ ਕਰੋ ਸਵੇਰ ਦੀ ਜਿਹੜੀ ਸੈਰ ਹੈ ਉਹ ਜਾਰੀ ਰੱਖੋ, ਸ਼ਾਮ ਦੀ ਸੈਰ ਭਾਵੇਂ ਘੱਟ ਕਰ ਦਿਓ। ਸਵੇਰੇ ਤੁਸੀਂ 4:30 5 ਵਜੇ ਉੱਠ ਕੇ ਸੈਰ ਜ਼ਰੂਰ ਕਰੋ, ਤਾਂ ਤੁਹਾਨੂੰ ਇਸ ਨੁਸਖੇ ਦਾ 100% ਲਾਭ ਹੋਏਗਾ। ਫਿਰ ਕਿਸੇ ਨਵੀਂ ਜਾਣਕਾਰੀ ਨਾਲ ਹਾਜ਼ਰ ਹੋਵਾਂਗੇ, ਤਦ ਤੱਕ ਲਈ ਇਜਾਜ਼ਤ ਦਿਓ ਜੀ। ਸਤਿ ਸ਼੍ਰੀ ਅਕਾਲ।